ਗੁਰੂ ਅਰਜਨ ਦੇਵ ਦਾ ਸ਼ਬਦ ਹੈ ਵੀ ਪੂਰੇ ਸਾਧੂ ਦਾ ਕਿਤਾਬ ਰਾਹੀਂ ਸੰਗ ਹੋ ਜੇ, ਸਾਹਮਣੇ ਹੋ ਜੇ, ਹੋਵੇ ਸਾਧੂ, ਸਵਾਦੂ ਨਾ ਹੋਵੇ, ਹੋਵੇ ਮਨ ਮਰੇ ਵਾਲਾ, ਮਾਰਨਾ ਪੈਂਦਾ ਹੈ, ਹੋਵੇ ਕਰਨੀ ਵਾਲਾ, ਹੋਵੇ ਜਿਹਦੀ ਜ਼ਿੰਦਗੀ 'ਚ ਰੱਜ ਆਇਆ ਹੋਵੇ, ਧੀਰਜ ਆਇਆ ਹੋਵੇ। ਇਹ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਮਾਈ ਨੂੰ ਕੀ ਦਿੱਤਾ ਸੀ? ਉਹ ਮਾਈ ਸੂਤ ਕੱਤਦੀ ਸੀ, 5-6 ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਸਾਹਿਬ ਨੇ ਸੂਤ ਦੀਆਂ ਤੰਦਾਂ ਤੁੰਦਾਂ ਖਿਲਾਰ ਦੇਣੀਆਂ, ਉਹਨੇ ਫਿਰ ਰੋਂਦੀ ਆਣਾ ਮਾਤਾ ਜੀ ਕੋਲ, ਸਮਝਾਓ ਪੁੱਤਰ ਨੂੰ। ਮਹਾਰਾਜ ਨੇ ਫਿਰ ਅਗਲੇ ਦਿਨ ਖਲੇਰ ਦੇਣੀ, ਉਹਨੇ ਫੇਰ ਆਉਣਾ। ਜਦੋਂ ਪੰਜਵਾਂ ਕੇ ਛੇਵਾਂ ਲਾਂਭਾ ਆਇਆ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਲੁਕ ਜਾਣਾ ਮਾਤਾ ਗੁਜਰੀ ਜੀ ਦੇ ਮਗਰ। ਉਹ ਮਾਈ ਨੇ ਲਾਂਭਾ ਦੇਣਾ, ਮਾਤਾ ਜੀ ਨੇ ਰੋਜ਼ ਖਰਚੀ ਖੁਰਚੀ ਦੇ ਕੇ ਪ੍ਰਸ਼ਾਦ ਦੇ ਕੇ ਤੋਰ ਦੇਣਾ, ਚਲ ਸਮਝਾਵਾਂਗੀ। ਹੁਣ ਪੰਜਵਾਂ ਛੇਵਾਂ ਲਾਂਭਾ ਆ ਗਿਆ ਤੇ ਮਾਤਾ ਗੁਜਰੀ ਜੀ ਕਹਿੰਦੇ ਆ, ਲਾਲ, ਉਦੋਂ ਗੋਬਿੰਦ ਰਾਏ ਨਾਂ ਸੀ, ਕਿਉਂ ਸੂਤ ਖਲੇਰਦੇ ਹੋ? ਇੱਕ ਦਿਨ, ਦੋ ਦਿਨ, ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ। ਤੇ ਮਾਤਾ ਗੁਜਰੀ ਜੀ ਨੇ ਮਗਰੋਂ ਹੀ ਨਾ ਆਪਣਾ ਮੂੰਹ ਇੰਜ ਕਰਕੇ ਨਾ ਇੱਧਰ ਆਵਾਜ਼ ਦਿੰਦੇ, ਮਾਤਾ ਜਿਹੜੀ ਮਾਤਾ ਸੂਤ ਵਾਲੀ, ਸਾਡੀ ਅੱਖ ਨਾਲ ਅੱਖ ਮੇਲ। ਉਹਨੇ ਜਦੋਂ ਅੱਖ ਨਾਲ ਅੱਖ ਮੇਲੀ ਤੇ 5-6 ਸਾਲ ਦੀ ਉਮਰ ਦੇ ਗੁਰੂ ਗੋਬਿੰਦ ਸਿੰਘ ਨਾਮ ਗੋਬਿੰਦ ਰਾਏ ਉੱਚੀ ਸਾਰੀ ਕਹਿੰਦੇ ਐ, ਸਾਡੀ ਅੱਖ ਨਾਲ ਅੱਖ ਮੇਲ ਮੇਲੀ, ਸਾਰੀ ਜ਼ਿੰਦਗੀ ਉਹਦੇ ਸੂਤ ਹੀ ਕੱਟਦੀ ਰਹੇਗੀ, ਨਾਮ ਵੀ ਜਪ ਲੈ। ਨੇਤਰਾਂ ਰਾਹੀਂ ਰੱਜ ਦੇ ਦਿੱਤਾ। ਉਹ ਮਾਤਾ ਕੋ ਰੱਜ ਨਹੀਂ ਸੀ। ਇੰਨੀ ਬਿਰਧ ਉਮਰ ਵਿੱਚ ਵੀ ਇੰਨੇ ਕੱਤਾਂ ਹੋਰ ਆ ਜਾਣਗੇ, ਇੰਨੇ ਕੱਤਾਂ ਹੋਰ ਆ ਜਾਣਗੇ। ਨੇਤਰਾਂ ਰਾਹੀਂ ਰੱਜ ਦੇ ਦਿੱਤਾ। ਇਹ ਰੱਜ ਬੜੀ ਵੱਡੀ ਦਾਤ ਹੈ। ਮਹਾਂਪੁਰਸ਼ ਉਹ ਜਿਹਦੇ ਕੋਲ ਰੱਜ ਹੈ, ਧੀਰਜ ਹੈ। ਦਰਵੇਸ਼ਾਂ ਨੂੰ ਲੋੜ ਹੀ ਹੈ ਰੁੱਖਾਂ ਦੀ ਜਿਰਾਂਦ।
ਮਹਾਂਪੁਰਸ਼ ਉਹ ਜਿਹਦਾ ਰੁੱਖ ਵਰਗਾ ਹਿਰਦਾ, ਰੁੱਖ ਥੱਲੇ ਲੋਕੀ ਛਾਂ ਵੀ ਲੈਂਦੇ ਆ, ਫਲ ਵੀ ਲੈਂਦੇ ਆ, ਠੰਡੀ ਹਵਾ ਵੀ ਲੈਂਦੇ ਆ, ਤੁਰਨ ਲੱਗਿਆਂ ਪੱਤਾ ਵੀ ਤੋੜ ਜਾਂਦੇ ਆ। ਉਹ ਵਿਚਾਰਾ ਕੁਝ ਨਹੀਂ ਕਹਿੰਦਾ। ਗੁਰਬਾਣੀ ਵਿੱਚ ਜ਼ਿਕਰ ਕੀਤਾ, ਦਰਵੇਸ਼ਾਂ ਨੂੰ ਲੋੜ ਹੀ ਹੈ ਰੁੱਖਾਂ ਦੀ ਜਰਾ। ਗੁਰੂ ਗੋਬਿੰਦ ਸਿੰਘ ਛੋਟੀ ਜਿਹੀ ਉਮਰ ਕਹਿੰਦੇ, ਮਾਤਾ ਸਾਡੇ ਵੱਲ ਵੇਖ, ਸਾਰੀ ਜ਼ਿੰਦਗੀ ਸੂਤ ਹੀ ਕੱਟਦੀ ਰਹੇਂਗੀ, ਨਾਮ ਵੀ ਜਪ ਲੈ, ਥੋੜਾ ਬਹੁਤਾ ਕਤਣਾ ਵੀ ਹੋਵੇ ਸੂਤ ਜਪਦਿਆਂ ਕੱਟ, ਜਪਦਿਆਂ ਕੱਟ, ਨਾਮ ਵਾਲੇ ਬੰਨੇ ਲੱਗ। ਇਹ ਗੁਰੂ ਸਾਹਿਬ ਚਾਹਣ, ਮਹਾਂਪੁਰਸ਼ ਚਾਹਣ, ਪੰਜ ਜਗ੍ਹਾ ਤੋਂ ਦਾਤ ਦੇ ਸਕਦੇ ਆ। ਨੇਤਰਾਂ ਰਾਹੀਂ ਵੀ, ਰਸਨਾ ਰਾਹੀਂ ਵੀ, ਹਿਰਦੇ ਰਾਹੀਂ ਵੀ, ਹੱਥਾਂ ਰਾਹੀਂ ਵੀ, ਪੈਰਾਂ ਰਾਹੀਂ ਵੀ। ਇਹ ਪੰਜ ਜਗ੍ਹਾ ਤੇ ਅੰਮ੍ਰਿਤ ਹੁੰਦਾ। ਨੇਤਰਾਂ ਰਾਹੀਂ ਦੇਤੀ ਦਾਤ ਗੁਰੂ ਗੋਬਿੰਦ ਸਿੰਘ, ਮਾਤਾ ਨੂੰ ਮਿਲ ਗਈ। ਹੁਣ ਮਾਤਾ ਗੁਜਰੀ ਜੀ ਕਹਿੰਦੇ ਐ, ਪੰਜਵਾਂ ਲਾਂਭਾ ਸੀ ਕਿ ਛੇਵਾਂ ਲਾਂਭਾ ਸੀ, ਤੇ ਹਰ ਲਾਂਭੇ ਤੇ ਫਿਰ ਉਹਨੂੰ ਥੋੜਾ ਬਹੁਤਾ ਥੋੜੀ ਜਿਹੀ ਮਾਇਆ ਪ੍ਰਸ਼ਾਦ ਦੇ ਕੇ। ਮਾਤਾ ਗੁਜਰੀ ਜੀ ਕਹਿੰਦੇ, ਹੁਣ ਅੱਜ ਵੀ ਇਹਨਾਂ ਨੇ ਤੇਰਾ ਨੁਕਸਾਨ ਕੀਤਾ, ਤੁਸੀਂ ਕੁਝ ਮਾਇਆ ਪ੍ਰਸ਼ਾਦ। ਉਹ ਸੂਤ ਕੱਤਣ ਵਾਲੀ ਮਾਤਾ ਕਹਿੰਦੀ ਐ, ਮਾਤਾ ਜੀ ਹੁਣ ਆ ਮਾਇਆ ਨਹੀਂ ਲੋੜ, ਤੁਹਾਡੇ ਪੁੱਤਰ ਨੇ ਮੈਨੂੰ ਨੇਤਰਾਂ ਰਾਹੀਂ ਰੱਜ ਦੇ ਦਿੱਤਾ, ਰੱਜ ਦੇ ਦਿੱਤਾ, ਮਾਰਗ ਦੇ ਦਿੱਤਾ। ਉਮਰ ਬਹੁਤ ਬਿਰਧ ਹੋ ਗਈ ਹੈ, ਸੂਤ ਹੀ ਕੱਤਦੀ ਰਹੇਗੀ, ਹੁਣ ਨਾਮ ਜਪ ਲੈ, ਨਾਲ ਰੱਜ ਦੇ ਦਿੱਤਾ। ਜਿਵੇਂ ਗੁਰੂ ਨਾਨਕ ਸਾਹਿਬ ਵੇਲੇ ਉਹ ਦਾਈ ਸੀ, ਦੌਲਤਾਂ ਦਾਈ, ਗੁਰੂ ਨਾਨਕ ਸਾਹਿਬ ਦੇ ਪਿਤਾ ਜੀ ਕਹਿੰਦੇ ਵੀ ਕਰ ਝੋਲੀ ਮੈਂ, ਉਹ ਕਹਿੰਦੇ ਨਹੀਂ, ਅੱਜ ਇਹੋ ਜਿਹਾ ਬਾਲਕ ਨੇ ਜਨਮ ਲਿਆ ਜਿਹਨੇ ਮੈਨੂੰ ਰੱਜ ਦੇ ਦਿੱਤਾ। ਮੈਂ ਤੇ ਹਰ ਵੇਲੇ ਦੌਲਤ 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 ਮੰਗਦੀ ਸਾਂ, ਮੇਰਾ ਨਾਂ ਹੀ ਦੌਲਤਾਂ ਦਾ ਹੀ ਪੈ ਗਿਆ ਵੀ ਹਰ ਜਿੱਥੇ ਜਾਣਾ ਵੀ ਆ ਵਧਾਈ ਦਿਓ, ਆ ਵਧਾਈ ਦਿਓ। ਅੱਜ ਇਹੋ ਜਿਹਾ ਬਾਲਕ ਆਗਮਨ ਹੋਇਆ ਜਿਹਨੇ ਮੈਨੂੰ ਰੱਜ ਦੇ ਦਿੱਤਾ।
ਗੁਰੂ ਨਾਨਕ ਧੰਨ ਧੰਨ ਗੁਰੂ ਨਾਨਕ, ਸਾਰੀ ਸੰਗਤ ਧੰਨ।